ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ JEE TV channel Punjabi ਤੇ ਅਸੀਂ ਇਸ ਟਾਈਮ ਪ੍ਰਕਿਰਤੀ ਕਲੱਬ ਜੀਰਾ ਦੇ ਵਿੱਚ ਤੁਹਾਡੇ ਨਾਲ ਮੌਜੂਦ ਹਾਂ, ਜਿੱਥੇ ਅੱਜ ਪ੍ਰਕਿਰਤੀ ਕਲੱਬ ਵੱਲੋਂ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਨੂੰ ਲੈ ਕੇ ਸੁਖਮਨੀ ਸਾਹਿਬ ਜੀ ਦੇ ਜਿੱਥੇ ਜਾਪ ਕਰਵਾਏ ਗਏ, ਉੱਥੇ ਹੀ ਸ਼ਹਿਰ ਵਾਸੀਆਂ ਅਤੇ ਹੋਰ ਸੰਸਥਾਵਾਂ ਨੂੰ ਵੀ ਇੱਥੇ ਪਹੁੰਚਣ ਲਈ ਸੱਦਾ ਦਿੱਤਾ ਗਿਆ ਸੀ। ਤੇ ਪ੍ਰਕਿਰਤੀ ਕਲੱਬ ਵੱਲੋਂ ਅੱਜ ਹੜ੍ਹ ਪੀੜਤਾਂ ਨੂੰ ਮਦਦ ਕੀਤੀ ਗਈ ਹੈ ਤੇ ਉਹਨਾਂ ਨੂੰ ਮਕਾਨ ਰਿਪੇਅਰ ਲਈ ਜਿਹੜੀ ਮਦਦ ਕੀਤੀ ਗਈ ਹੈ, ਉਸ ਦੇ ਨਾਲ ਹੀ ਪ੍ਰਕਿਰਤੀ ਕਲੱਬ ਵੱਲੋਂ ਅੱਜ ਸ਼ਹਿਰ ਦੀਆਂ ਸਮਾਜ ਸੇਵੀ ਅ, ਸ਼ਖਸੀਅਤਾਂ ਅਤੇ ਧਾਰਮਿਕ ਰਾਜਨੀਤਿਕ ਸ਼ਖਸੀਅਤਾਂ ਨੂੰ ਵੀ ਇੱਥੇ ਸਨਮਾਨਿਤ ਕੀਤਾ ਗਿਆ। ਤੇ ਇਸ ਦੇ ਨਾਲ ਹੀ ਅ, ਪ੍ਰਕਿਰਤੀ ਕਲੱਬ ਵੱਲੋਂ ਅ, ਇਹ ਪੱਤਰਕਾਰ ਭਾਈਚਾਰੇ ਨੂੰ, ਚਾਹੇ ਉਹ ਇਲੈਕਟ੍ਰੋਨਿਕ ਮੀਡੀਆ ਚਾਹੇ ਉਹ ਪ੍ਰਿੰਟ ਮੀਡੀਆ, ਉਹਨਾਂ ਨੂੰ ਵੀ ਸਨਮਾਨਿਤ ਕੀਤਾ ਗਿਆ। ਤੁਸੀਂ ਆਓ ਦੇਖਦੇ ਹਾਂ ਪੂਰੀ ਰਿਪੋਰਟ, ਤੁਸੀਂ ਜੁੜੇ ਰਹੋ ਸਾਡੇ ਚੈਨਲ ਦੇ ਨਾਲ। ਜਿਹੜਾ ਪ੍ਰਕਿਰਤੀ ਕਲੱਬ ਵੱਲੋਂ ਇਹ ਉਪਰਾਲਾ ਕੀਤਾ ਗਿਆ, ਤੁਹਾਨੂੰ ਸਹਿਯੋਗ ਦਿੱਤਾ ਗਿਆ, ਕੀ ਕਹਿਣਾ ਚਾਹੋਗੇ?
ਅਸੀਂ ਪ੍ਰਕਿਰਤੀ ਕਲੱਬ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਡੀ ਬਾਂਹ ਫੜੀ। ਅੱਗੇ ਬਹੁਤ ਵਾਰੀ ਪਾਣੀ ਆਇਆ, ਕਿਸੇ ਨੇ ਸਾਡੀ ਬਾਂਹ ਨਹੀਂ ਫੜੀ। ਅਸੀਂ ਇਹਨਾਂ ਦਾ ਬਹੁਤ ਤਹਿ ਦਿਲੋਂ ਧੰਨਵਾਦ ਹਾਂ। ਸਾਡੇ ਕੋਲੇ ਹੋਰ ਬਹੁਤ ਕਮੀਆਂ ਨੇ, ਸਾਡੇ ਕੋਲ ਘਰ ਨਹੀਂ ਹੈਗਾ। ਜੇ ਕਿਤੇ ਪ੍ਰਕਿਰਤੀ ਕਲੱਬ ਵਾਲੇ ਸਾਨੂੰ ਘਰ ਬਣਾ ਦੇਣ ਤੇ ਅਸੀਂ ਇਸ ਤੋਂ ਵੀ ਜ਼ਿਆਦਾ ਇਹਨਾਂ ਦਾ ਧੰਨਵਾਦ ਕਰਾਂਗੇ।
ਕੀ ਕੀ ਨੁਕਸਾਨ ਹੋਇਆ ਬਾਈ ਜੀ ਆਪਣਾ?
ਨੁਕਸਾਨ ਤਾਂ ਸਮਾਨ ਸਮੂਨ ਨਹੀਂ ਬਚਿਆ, ਘਰ ਕੋਲ ਵੀ ਹੈ ਨਹੀਂ ਤੇ ਪਿੰਡ ਮਾਸ਼ੀ ਗਏ।
ਠੀਕ ਹੈ ਜੀ। ਪਿੰਡ ਕਿਹੜਾ ਜੀ, ਨਾਂ ਕੀ ਆਪਣਾ? ਮਾਛੀ। ਪਿੰਡ ਮਾਛੀ ਹੈ।
ਹਾਂ, ਧੰਨਵਾਦ।
ਠੀਕ ਹੈ, ਠੀਕ ਹੈ, ਧੰਨਵਾਦ ਜੀ।
ਅ, ਕੀ ਨਾਂ ਹੈ ਤੇ ਕਿਹੜਾ ਪਿੰਡ ਹੈ ਜੀ ਆਪਣਾ?
ਜਗਵਿੰਦਰ ਸਿੰਘ ਜੀ, ਪਿੰਡ ਰਾਈਸਬਰਾ।
ਅੱਛਾ ਜੀ।
ਤੇ ਆਪਣੀ ਜੀ ਜੋ ਦਰਿਆ ਦਾ ਪਾਣੀ ਆ, ਕੰਧਾਂ ਕੁੰਧਾਂ ਢਹਿ ਗਈਆਂ ਤੇ ਸਾਡੇ ਮਾਸੜ ਸਾਹਿਬ ਨੇ ਸਾਨੂੰ ਬਹੁਤ ਸਹਿਯੋਗ ਦਿੱਤਾ ਤੇ ਭੁੱਲਰ ਸਾਹਿਬ ਜੀ ਨੇ, ਇਹ ਸਾਡੇ ਚਾਚਾ ਜੀ ਦੇ ਨੇ, ਸੰਧੂ ਸਾਹਿਬ ਆ, ਇਹਨਾਂ ਬਹੁਤ ਸਾਡੀ ਸੁਣੀ ਨੇ ਆਖੀ ਜਿੰਨੇ ਜੋਗੇ ਆ ਇਹਨਾਂ ਨੇ ਸਾਨੂੰ ਸਭ ਕੁਝ ਦਿੱਤਾ ਵਾ। ਸ਼ਾਬਾਸ਼ ਇਹਨਾਂ ਦੇ, ਮਹਾਰਾਜ ਚੜ੍ਹਦੀ ਕਲਾ ਰੱਖੇ। ਅਸੀਂ ਤੇ ਆਨੇ ਆ ਕੋਈ ਵੀ ਸੱਜਣ ਦਾਨੀ ਆ, ਇਸ ਤਰ੍ਹਾਂ ਸੇਵਾ ਕਰੋ, ਸਾਰਿਆਂ ਦਾ ਭਲਾ ਹੋਵੇ ਤੇ ਕਰਨ ਵਾਲੇ ਦਾ ਵੀ ਭਲਾ ਹੋਵੇ, ਦੇਣ ਵਾਲੇ ਦਾ ਵੀ ਭਲਾ ਹੋਵੇ।
ਠੀਕ।
ਠੀਕ ਹੈ ਜੀ। ਉਧਰ ਦਾ।
ਅ, ਭੈਣ ਜੀ, ਕੀ ਕੀ ਨਾਂ ਤੁਹਾਡਾ, ਕਿਹੜਾ ਪਿੰਡ ਹੈ?
ਗੁਰਿੰਦਰ ਕੌਰ, ਰਾਈਸਪੁਰਾ।
ਕਿਹੜਾ ਪਿੰਡ ਹੈ ਜੀ ਆਪਣਾ? ਅੱਜ ਜਿਹੜਾ ਇਹਨਾਂ ਨੇ ਅ, ਪ੍ਰਕਿਰਤੀ ਕਲੱਬ ਵੱਲੋਂ ਹੜ੍ਹ ਪੀੜਤਾਂ ਦੀ ਮਦਦ ਕੀਤੀ ਗਈ, ਕੀ ਕਹਿਣਾ ਚਾਹੋਗੇ?
ਹਾਂਜੀ, ਇਹਨਾਂ ਨੇ ਬਹੁਤ ਵਧੀਆ ਕੀਤਾ ਵਾ। ਬਹੁਤ ਅੱਜ ਸਾਨੂੰ ਖੁਸ਼ੀ ਹੋਈ ਹੈ, ਇਹਨਾਂ ਨੇ ਸਾਡੀ ਬਾਂਹ ਫੜੀ ਆ। ਤੇ ਹੁਣ ਮੈਂ ਇਹੋ ਚਾਹੁੰਦੀ ਆ ਕਿ ਮੇਰੀ ਪੈਲੀ ਬਣ ਜਾਵੇ। ਦੋ ਹਜ਼ਾਰ ਤੇਈ ਦੀ ਮੇਰੀ ਪੈਲੀ ਉੱਦਾਂ ਹੀ ਪਈ ਆ ਤੇ ਚਾਰ ਚਾਰ ਫੁੱਟ ਉੱਤੇ ਰੇਤਾ ਚੜ੍ਹ ਗਈ ਆ। ਮੈਂ ਬਣਵਾ ਨਹੀਂ ਸਕਦੀ। ਮੈਂ ਵੀਹ ਸਾਲ ਤੋਂ ਵਿਧਵਾ ਵਾਂ। ਮੈਂ ਬੱਚਿਆਂ ਨੂੰ ਆਪਣੇ ਮਸਾਂ ਵੀ ਪਾਲਿਆ ਵਾ ਕਰਕੇ ਬੱਚੇ ਕੀਤੇ। ਹੁਣ ਦਿਹਾੜੀ ਧੱਪੇ ਜਾਂਦੇ, ਤੁਹਾਨੂੰ ਪਤਾ ਵੀ ਮੈਂ ਘਰ ਦਾ ਚਲਾਵਾਂ ਕਿ ਮੈਂ ਪੈਲੀ ਕਿਵੇਂ ਬਣਾਵਾਂ, ਤੇ ਮੈਂ ਪੈਲੀ ਨਹੀਂ ਬਣਾ ਸਕਦੀ। ਘਰ ਵੀ ਮੇਰਾ ਖਰਾਬ ਹੋਇਆ ਵਾ, ਤੇੜਾਂ ਪੈ ਗਈਆਂ, ਘਰ ਵਿੱਚ ਪਾਣੀ ਆਇਆ ਸੀ। ਮੈਂ ਬੱਚੇ ਦਾ ਵਿਆਹ ਕੀਤਾ ਸੀ, ਫਿਰ ਮੈਂ ਤੂੜੀ ਵਾਲਾ ਕਮਰਾ ਉਸ ਟਾਈਮ ਤੇ ਵਿਹਲਾ ਕਰਕੇ ਸ਼ੈੱਡ ਪਿਆ ਸੀ, ਉਹਦੇ ਵਿੱਚ ਮੈਂ ਇਹਦਾ ਸਮਾਨ ਰੱਖਿਆ। ਅਲਮਾਰੀ ਅਲਮੂਰੀ ਵੀ ਸਾਰੀ ਖਰਾਬ ਹੋ ਗਈ ਸੀ।
ਧੰਨਵਾਦ ਕਰਨਾ ਚਾਹੋਗੇ ਜੀ ਅੱਜ ਪ੍ਰਕਿਰਤੀ ਕਲੱਬ ਦਾ ਜੀ?
ਹਾਂਜੀ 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 ਧੰਨਵਾਦ ਜੀ ਤੁਹਾਡਾ ਬਹੁਤ ਬਹੁਤ। ਤੁਹਾਡਾ ਕਹਿਣਾ ਚਾਹੁੰਦੀ ਹਾਂ ਵੀ ਮੇਰੀ ਪੈਲੀ ਬਣ ਜੇ ਤਾਂ ਘਰ ਬਣ ਜੇ।
ਠੀਕ ਆ ਫੜਿਓ ਬਾਈ ਜੀ।
ਹਾਂਜੀ।
ਇੱਕ ਮਿੰਟ ਬਾਈ ਜੀ, ਇੱਕ ਮਿੰਟ, ਆਪਣਾ ਸਟਾਰਟ।
ਸਭ ਕੀ ਕਹਿਣਾ ਚਾਹੁੰਦੇ ਅੱਜ ਇਸ ਸ਼ੁਭ ਮੌਕੇ ਤੇ ਪਹੁੰਚੇ?
ਸਭ ਤੋਂ ਪਹਿਲਾਂ ਤੇ ਅੱਜ ਸ਼੍ਰੀ ਗੁਰੂ ਨਾਨਕ ਦੇਵ ਦੇ ਆਗਮਨ ਦਿਵਸ ਦੀਆਂ ਬਹੁਤ ਬਹੁਤ ਵਧਾਈਆਂ।
ਅੱਜ ਪ੍ਰਕਿਰਤੀ ਕਲੱਬ ਨੇ ਜੋ ਗੁਰੂ ਨਾਨਕ ਦੇਵ ਜੀ ਦੇ ਆਗਮਨ ਤੇ ਗੁਰਪੁਰਬ ਦੀ ਖੁਸ਼ੀ ਦੇ ਵਿੱਚ ਮਹਾਰਾਜ ਪ੍ਰਕਾਸ਼ ਕਰਾਈ ਸੀ, ਸੁਖਮਨੀ ਸਾਹਿਬ ਦਾ ਪਾਠ ਹੋਇਆ, ਉਪਰੰਤ ਅਰਦਾਸ। ਦੂਸਰਾ ਜਿਹੜਾ ਪ੍ਰਕਿਰਤੀ ਕਲੱਬ ਹੈ, ਕਿਉਂਕਿ ਐਨ ਜੀ ਓ ਆਪਣੇ ਸ਼ਹਿਰ ਦੇ ਵਿੱਚ ਬਹੁਤ ਹੀ ਕੰਮ ਕਰ ਰਹੀਆਂ ਔਰ ਬਹੁਤ ਵਧੀਆ ਕੰਮ ਕਰ ਰਹੀਆਂ, ਕਿਉਂਕਿ ਮੈਂ ਖੁਦ ਐਨ ਜੀ ਓ ਦੇ ਵਿੱਚ ਕੰਮ ਕੀਤਾ ਹੈ ਔਰ ਜੋ ਐਨ ਜੀ ਓ ਕਰ ਰਹੀਆਂ, ਮੈਂ ਦੇਖਦਾ ਆਸੇ ਪਾਸੇ ਸਾਡੇ ਜੀਰੇ ਦੀਆਂ, ਉਹਨਾਂ ਦੇ ਵਿੱਚੋਂ ਇੱਕ ਪ੍ਰਕਿਰਤੀ ਕਲੱਬ ਜਿਸ ਨੇ ਕਿਹਾ ਫਲੱਡ ਜਦੋਂ ਆਏ, ਬੜਾ ਜੋ ਵੀ ਉੱਥੇ ਜਾ ਜਾ ਕੇ ਲੋਕਾਂ ਦਾ ਹਾਲ ਪੁੱਛ ਕੇ ਔਰ ਜਿਹਨੂੰ ਲੋੜਵੰਦ ਲੋਕਾਂ ਨੂੰ ਜਿਹਨੂੰ ਰਾਸ਼ਨ ਚਾਹੀਦਾ ਸੀ ਜਾਂ ਜਿਵੇਂ ਕਿ ਅੱਜ ਜਿਨ੍ਹਾਂ ਦੇ ਮਕਾਨ ਢੱਠੇ ਸੀ ਉਹਨਾਂ ਨੂੰ ਬੜੀ ਚੈੱਕ ਦਿੱਤੇ ਗਏ ਆ। ਇਸ ਕਰਕੇ ਮੈਂ ਬੜਾ ਇਹਨਾਂ ਦਾ ਧੰਨਵਾਦ। ਮੈਂ ਇੱਕ ਗੱਲ ਜ਼ਰੂਰ ਕਰਦਾ ਹੁੰਦਾ, ਕਿਉਂਕਿ ਜੋ ਸੁੱਖ ਲੈਣਾ ਨਾ, ਮੈਂ ਕਹਿੰਦਾ ਇਹ ਬੜਾ ਸੁੱਖ ਹੈ, ਵੱਡੀਆਂ ਗੱਡੀਆਂ ਵੱਡੀਆਂ, ਪਰ ਜਿਹੜਾ ਸਕੂਨ ਆ ਮਨ ਨੂੰ ਜਾਂ ਜਿਹੜਾ ਮਨ ਨੂੰ ਹੁੰਦਾ ਆਪਾਂ ਨੂੰ ਮਿਲਦਾ ਕਿ ਆਪਣਾ ਆਤਮਾ ਨੂੰ, ਉਹ ਸੇਵਾ ਚੋਂ ਹੀ ਮਿਲਦਾ। ਉਹ ਕਿਉਂਕਿ ਇਹ ਸੇਵਾ ਬਹੁਤ ਵੱਡੀ ਸੇਵਾ, ਕਿਉਂਕਿ ਹਰ ਇੱਕ ਮੇਰਾ ਖਿਆਲ ਕਿਸੇ ਦੇ ਹਿੱਸੇ ਵੀ ਬਹੁਤ ਘੱਟ ਆਉਂਦੀ ਹੈ ਤੇ ਸਾਡੇ ਪ੍ਰਕਿਰਤੀ ਕਲੱਬ ਜੋ ਹੈ ਉਹ ਬਹੁਤ ਵਧੀਆ ਤਰੀਕੇ ਨਾਲ ਕੰਮ ਕਰ ਰਹੇ ਆ। ਮੈਂ ਸਾਰਿਆਂ ਦਾ ਧੰਨਵਾਦ, ਸਾਰੀ ਟੀਮ ਦਾ ਧੰਨਵਾਦ, ਸਾਡੇ ਜਰਨੈਲ ਸਿੰਘ ਜੀ ਭੁੱਲਰ ਸਾਹਿਬ ਜਿਹੜੇ ਕਿ ਬੜੀ ਹਿੰਮਤ ਕਰਦੇ, ਉਹਨਾਂ ਦਾ ਧੰਨਵਾਦ। ਸਾਰੀਆਂ ਐਨ ਜੀ ਓ ਮੈਂ ਜੀਰੇ ਦੇ ਧੰਨਵਾਦ ਕਰਦਾ ਜਿੰਨਾ ਕਿ ਅੱਜ ਸਾਰੀਆਂ ਇੱਥੇ ਪਹੁੰਚੀਆਂ ਹੋਈਆਂ ਸੀ, ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਹ ਕੀ ਕਹਿਣਾ ਚਾਹੁੰਦੇ ਹੋ ਇਸ ਬਾਰੇ?
ਅੱਜ ਜੀ ਅਸੀਂ ਪ੍ਰਕਿਰਤੀ ਕਲੱਬ ਜੀਰਾ ਵੱਲੋਂ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਗੁਰਪੁਰਬ ਜਿਹੜਾ ਉਹ ਮਨਾ ਰਹੇ ਹਾਂ, ਕਿਉਂਕਿ ਗੁਰਪੁਰਬ ਤਾਂ ਪੰਜ ਨਵੰਬਰ ਦਾ ਹੈ, ਕਿਉਂਕਿ ਤੇ ਕੱਲ ਤੋਂ ਹੀ ਗੁਰਪੁਰਬ ਦੀਆਂ ਰੌਣਕਾਂ ਸਾਰੇ ਦੁਨੀਆ ਦੇ ਵਿੱਚ, ਦੇਸ਼ ਵਿਦੇਸ਼ ਦੇ ਵਿੱਚ ਨੇ।
ਇੱਕ ਮਿੰਟ ਪ੍ਰਧਾਨ ਜੀ।
ਤੇ ਅਸੀਂ ਇਹ ਉਪਰਾਲਾ ਕੀਤਾ ਵੀ ਅਸੀਂ ਅੱਜ ਮਨਾ ਰਹੇ ਹਾਂ। ਸੁਖਮਨੀ ਸਾਹਿਬ ਦੇ ਪਾਠ ਹੋਏ ਨੇ ਪ੍ਰਕਿਰਤੀ ਪਾਰਕ ਜੀਰਾ ਵਿੱਚ ਤੇ ਸੰਗਤਾਂ ਨੇ ਬੜੇ ਉਤਸ਼ਾਹ ਦੇ ਨਾਲ ਉਹਦੇ ਵਿੱਚ ਹਿੱਸਾ ਲਿਆ। ਇਸ ਸਮਾਗਮ ਦੇ ਵਿੱਚ ਅਸੀਂ ਉਹਦੇ ਨਾਲ ਨਾਲ ਹੜ੍ਹ ਪੀੜਤਾਂ ਜਿਹੜੇ ਸਾਡੇ ਗਰੀਬ ਪਰਿਵਾਰ ਨੇ, ਖਾਸ ਕਰਕੇ ਐਸਸੀ ਪਰਿਵਾਰ, ਉਹਨਾਂ ਦਸ ਪਰਿਵਾਰਾਂ ਨੂੰ ਅਸੀਂ ਦਸ ਦਸ ਹਜ਼ਾਰ ਰੁਪਏ ਦੀ ਸਹਾਇਤਾ ਜਿਹੜੀ ਮਕਾਨਾਂ ਦੀ ਮੁਰੰਮਤ ਵਾਸਤੇ ਉਹ ਪ੍ਰਕਿਰਤੀ ਕਲੱਬ ਵੱਲੋਂ ਦਿੱਤੀ ਹੈ। ਇਸ ਤੋਂ ਇਲਾਵਾ ਜਿਹੜੇ ਵੀ ਸ- ਦਾਨੀ ਸੱਜਣਾ ਨੇ ਸਾਨੂੰ ਸਹਾਇਤਾ ਕੀਤੀ, ਅਸੀਂ ਉਹਨਾਂ ਦਾ ਵੀ ਸਨਮਾਨ ਕੀਤਾ। ਸਾਰੇ ਜਿਹੜੇ ਸਾਡੇ ਸਮਾਜ ਸੇਵੀ ਸੰਸਥਾਵਾਂ ਨੇ ਜੀਰੇ ਸ਼ਹਿਰ ਦੀਆਂ, ਉਹਨਾਂ ਦਾ ਸਨਮਾਨ ਕੀਤਾ। ਉਸ ਤੋਂ ਇਲਾਵਾ ਜਿਹੜਾ ਸਾਡੇ ਲੋਕਤੰਤਰ ਦਾ ਚੌਥਾ ਥੰਮ ਹੈ ਪ੍ਰੈਸ, ਅਸੀਂ ਸਾਰੇ ਪ੍ਰੈਸ ਵਾਲੇ ਵੀਰਾਂ ਦਾ, ਇਲੈਕਟ੍ਰੋਨਿਕ ਮੀਡੀਆ ਤੇ ਪ੍ਰਿੰਟ ਮੀਡੀਆ, ਕਿਉਂਕਿ ਪ੍ਰੈਸ ਨੇ ਸਾਨੂੰ ਬੜਾ ਉਤਸ਼ਾਹਤ ਕੀਤਾ, ਉਹਨਾਂ ਦਾ ਵੀ ਸਨਮਾਨ ਕੀਤਾ। ਗੁਰੂ ਜੀ ਕਾ ਲੰਗਰ ਟੁੱਟ ਵਰਤਿਆ, ਗੁਰੂ ਕਾ ਭੰਡਾਰਾ, ਤੇ ਸਾਰੀ ਸੰਗਤ ਦਾ ਹੀ ਮੈਂ ਪ੍ਰਕਿਰਤੀ ਕਲੱਬ ਵੱਲੋਂ ਪ੍ਰਧਾਨ ਹੋਣ ਦੇ ਨਾਤੇ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਦੀਆਂ ਲੱਖ ਲੱਖ ਵਧਾਈਆਂ ਦੇਣਾ ਤੇ ਪ੍ਰਮਾਤਮਾ ਕਰੇ ਸਾਡੇ ਸਾਰਿਆਂ ਦੇ ਘਰਾਂ ਵਿੱਚ ਸਦਾ ਖੁਸ਼ੀਆਂ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕੀ ਫਤਿਹ।